ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਵਣਿ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਸਾਵਣਿ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੂੜਾਵਿਆ, ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਿਨ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਣਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰਿ ਜੀ ਮਇਆ ਕਰ, ਸ਼ਬਦ ਸਵਾਰਣਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਨੇ ਪਹਿਲਾਂ ਹੁਕਮਨਾਮਾ ਸਰਵਣ ਕੀਤਾ, ਉਪਰੰਤ 12 ਮਾਹ ਦੀ ਬਾਣੀ ਵਿੱਚੋਂ ਸਾਵਣ ਦਾ ਮਹੀਨਾ ਸਰਵਣ ਕੀਤਾ। ਸਾਵਣਿ ਸਰਸੀ ਕਾਮਣੀ, ਕਾਮਣੀ ਕਹਿੰਦੇ ਨੇ ਇਸਤਰੀ, ਜੀਵ ਰੂਪੀ ਇਸਤਰੀ। ਭਾਵ ਕਿ ਅਸੀਂ ਸਾਰੇ ਹੀ ਜਿਤਨੇ ਹਾਂ, ਸਭ ਜੀਵ ਰੂਪੀ ਇਸਤਰੀਆਂ ਹਾਂ। ਇਸ ਜਗ ਮੇਂ ਪੁਰਖ ਏਕ ਹੈ ਔਰ ਸਗਲੀ ਨਾਰ ਸਬਾਈ।
ਤੇ ਸਾਵਣ ਦੇ ਮਹੀਨੇ ਦੁਆਰਾ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਉਹਨਾਂ ਦਾ ਅੰਦਰ ਦਾ ਹਿਰਦਾ ਖਿੜ ਪੈਂਦਾ ਹੈ, ਖੇੜੇ ਵਿੱਚ ਆ ਜਾਂਦਾ ਹੈ, ਜਿਨ੍ਹਾਂ ਨੇ ਵਾਹਿਗੁਰੂ ਪਰਮਾਤਮਾ ਦਾ ਨਾਮ ਸੁਣਿਆ ਹੈ। ਗੁਰੂ ਰੂਪ ਬੱਦਲ ਹੈ, ਜਦੋਂ ਉਹ ਨਾਮ ਬਾਣੀ ਸੁਭ ਗੁਣਾਂ ਦੀ ਬਰਸਾਤ ਕਰਦਾ ਹੈ, ਤਾਂ ਉਦੋਂ ਜਿਹੜਾ ਚੰਗਾ ਹਿਰਦਾ ਹੈ, ਸਾਫ਼ ਹਿਰਦਾ ਹੈ, ਉਸ ਹਿਰਦੇ ਤੇ ਉਸੇ ਵੇਲੇ ਹਰਿਆਵਲਤਾ ਆ ਜਾਂਦੀ ਹੈ। ਤੇ ਜਿਹੜਾ ਹਿਰਦਾ ਕਲਰਾ ਹੈ, ਜਿਸ ਹਿਰਦੇ ਦੇ ਵਿੱਚ ਵਿਸ਼ੇ ਵਿਕਾਰ ਬੈਠੇ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੈਠੇ ਹੋਏ ਹਨ, ਫਿਰ ਉਸ ਹਿਰਦੇ ਤੇ ਕਦੇ ਵੀ ਖੇੜਾ ਨਹੀਂ ਆਉਂਦਾ। ਤੋ ਸਾਧ ਸੰਗਤ ਜੀ, ਇਹ ਹਿਰਦੇ ਰੂਪ ਧਰਤੀ ਨੂੰ ਸਵਾਰਨਾ ਜੋ ਹੈ ਸਾਡਾ ਆਪਣਾ ਕੰਮ ਹੈ। ਜਿਸ ਤਰ੍ਹਾਂ ਕਿ ਡਾਕਟਰ ਇਕਬਾਲ ਨੇ ਵੀ ਕਿਹਾ ਹੈ, "शमा हक से जो मुनव्वर हो, वो ये महफिल ना थी, बारिश-ए-रहमत हुई लेकिन ज़मीं काबिल ना थी।" ਜੇ ਮੰਨ ਲਓ ਅੰਧੇ ਮਨੁੱਖ ਬੈਠੇ ਹੋਵਣ, ਤਾਂ ਅੰਧੇ ਮਨੁੱਖਾਂ ਦੇ ਸਾਹਮਣੇ ਭਾਵੇਂ 50 ਦੀਵੇ ਜਗਾ ਕੇ ਰੱਖ ਦਿਓ, ਪਰ ਉਸ ਨੂੰ ਇੱਕ ਦੀਵੇ ਦਾ ਚਾਨਣ ਵੀ ਨਹੀਂ ਆਵੇਗਾ, ਕਿਉਂਕਿ ਹੈ ਹੀ ਅੰਧਾ। ਤੇ ਜਿਸ ਦੀ ਹਿਰਦੇ ਰੂਪ ਧਰਤੀ ਕਲਰੀ ਪਈ ਏ, ਜਿਸ ਹਿਰਦੇ ਰੂਪ ਧਰਤੀ ਦੇ ਵਿੱਚ ਵਿਕਾਰ ਬੈਠੇ ਨੇ, ਉੱਥੇ ਗੁਰੂ ਦੇ ਉਪਦੇਸ਼ ਦੀ ਹਰਿਆਵਲਤਾ ਨਹੀਂ ਆਵੇਗੀ। ਇਸ ਲਈ ਭਗਤ ਕਬੀਰ ਜੀ ਨੇ ਕਿਹਾ ਹੈ, "ਕਬੀਰ ਨਿਰਮਲ ਬੂੰਦ ਆਕਾਸ਼ ਕੀ, ਪਰ ਗਈ ਭੂਮ ਵਿਕਾਰ, ਬਿਨ ਸੰਗਤ ਇਉ ਮਾਨਈ ਹੋਏ ਗਈ ਬਟਝਾਰ।" ਜਿਵੇਂ ਆਸਮਾਨ ਤੋਂ ਨਿਰਮਲ ਬੂੰਦਾਂ ਗਿਰਦੀਆਂ ਨੇ, ਬਰਸਾਤ ਹੁੰਦੀ ਏ, ਤੇ ਜਿਹੜੀ ਕਲਰ ਵਾਲੀ ਧਰਤੀ ਏ, ਜਿਹੜੀ ਤਪ ਰਹੀ ਏ, ਜਿਸ ਦੇ ਅੰਦਰ ਵਿਸ਼ੇ ਵਿਕਾਰ ਬੈਠੇ ਨੇ, ਉੱਥੇ ਕਦੇ ਵੀ ਵਾਹਿਗੁਰੂ ਪਰਮਾਤਮਾ ਦੇ ਸ਼ੁਭ ਗੁਣਾਂ ਦੀ ਹਰਿਆਵਲਤਾ ਨਹੀਂ ਹੁੰਦੀ। ਤੇ ਜਿੱਥੇ ਇਹ ਹਿਰਦਾ ਰੂਪ ਧਰਤੀ ਠੀਕ ਹੁੰਦੀ ਹੈ, ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ, ਅਨਿਕ ਸਿਆਣੇ ਪਚ ਮੋਏ ਨਾ ਨਿਰਵਾਰੀ ਜਾਏ। ਫਿਰ ਉਹ ਅੰਦਰ ਬੂੰਦ ਇੰਜ ਰਚ ਮਿਚ ਜਾਂਦੀ ਹੈ ਕਿ ਕੋਈ ਦੁਨੀਆ ਦੇ ਸੱਤਾਧਾਰੀ ਲੋਕ ਚਾਹਵਣ ਕਿ ਇਸ ਗੁਰੂ ਦੇ ਉਪਦੇਸ਼ ਨੂੰ ਇਹਨਾਂ ਦੇ ਹਿਰਦੇ ਵਿੱਚੋਂ ਕੱਢ ਦਿੱਤਾ ਜਾਵੇ, ਬੜੇ ਬੜੇ ਜ਼ਾਲਮ ਚਾਹੁੰਦੇ ਨੇ। ਔਰੰਗਜ਼ੇਬ ਨੇ ਚਾਹਿਆ ਸੀ ਨਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਅੰਦਰ ਜਿਹੜੇ ਗੁਰੂ ਦਾ ਉਪਦੇਸ਼ ਵਸਿਆ ਹੈ, ਉਸ ਨੂੰ ਮੈਂ ਬਾਹਰ ਕੱਢ ਦੇਵਾਂ, ਉਸ ਨੂੰ ਬਾਹਰ ਕੱਢ ਕੇ ਮੈਂ ਆਪਣੀ ਈਨ ਮਨਵਾ ਲਵਾਂ, ਮੈਂ ਆਪਣੇ ਅੱਗੇ ਝੁਕਾ ਲਵਾਂ, ਮੈਂ ਆਪਣੀਆਂ ਵਿਚਾਰਾਂ ਇਹਨਾਂ ਦੇ ਉੱਪਰ ਥੋਪ ਦੇਵਾਂ। ਪਰ ਉਹਨਾਂ ਨੇ ਸਾਰੀ ਤਾਕਤ ਲਗਾ ਦਿੱਤੀ, ਭਾਈ ਮਤੀ ਦਾਸ ਤੇ ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਉਹ ਆਪਣੇ ਅਨੁਸਾਰ ਨਾ ਕਰ ਸਕੇ, ਉਹ ਆਪਣੇ ਅੱਗੇ ਝੁਕਾ ਨਾ ਸਕੇ, ਉਹ ਆਪਣੇ ਵਿਚਾਰ ਉਹਨਾਂ ਦੇ ਉੱਪਰ ਥੋਪ ਨਾ ਸਕੇ। ਭਾਵੇਂ ਆਰੇ ਤਾਂ ਉਸਨੇ ਬੇਸ਼ੱਕ ਚਲਾ ਦਿੱਤੇ, ਉਹ ਆਰੇ ਚੱਲਦੇ ਰਹੇ ਤੇ ਨਾਲ ਗੁਰੂ ਦੀ ਮੱਤ ਜਿਹੜੀ ਹੈ ਹਿਰਦੇ ਦੇ ਵਿੱਚ ਪ੍ਰਗਟ ਹੁੰਦੀ ਰਹੀ।
ਤੋ ਸਾਧ ਸੰਗਤ ਜੀਓ, ਇਹ ਹੈ ਗੁਰੂ ਦੇ ਉਪਦੇਸ਼ ਦਾ ਅਸਰ। ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਉਪਦੇਸ਼ ਦਾ ਅਸਰ ਪੈਂਦਾ ਹੈ, ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਸਾਵਣਿ ਸਰਸੀ ਕਾਮਣੀ। ਉਹ ਜੀਵ ਰੂਪੀ ਇਸਤਰੀ ਦਾ ਜੋ ਅੰਦਰ ਦਾ ਹਿਰਦਾ ਹੈ, ਉਹ ਸਰਸੀ ਦਾ ਭਾਵ ਹੈ ਹਰਿਆਵਲਤਾ ਵਾਲਾ ਹੋ ਜਾਂਦਾ ਹੈ। ਤੇ ਚਰਨ ਕਮਲ ਸਿਉ ਪਿਆਰ, ਗੁਰੂ ਦੇ ਚਰਨਾਂ ਕਮਲਾਂ ਨਾਲ। ਹੁਣ ਗੁਰੂ ਦੇ ਚਰਨ ਕਮਲ ਕਿਹੜੇ ਨੇ? ਚਰਨ ਕਮਲ ਤਾਂ ਆਪਣਾ ਧਿਆਨ ਉੱਧਰ ਜਾਂਦਾ ਹੈ ਨਾ, ਜਿਸ ਤਰ੍ਹਾਂ ਕਿ ਕੋਈ ਦੇਹਧਾਰੀ ਗੁਰੂ ਹੋਵੇ, ਪਰ ਗੁਰੂ ਤਾਂ ਦੇਹਧਾਰੀ ਗੁਰੂ ਨਹੀਂ ਹੈ। ਸਾਡਾ ਸਿੱਖ ਦਾ ਗੁਰੂ ਤਾਂ ਸ਼ਬਦ ਗੁਰੂ ਹੈ। ਇਸ ਲਈ ਗੁਰੂ ਦੇ ਚਰਨ ਕਮਲ ਇਹ ਗੁਰੂ ਦੀ ਬਾਣੀ ਹੈ। ਤੇ ਗੁਰੂ ਦੀ ਬਾਣੀ ਦੇ ਨਾਲ ਅਸੀਂ ਪਿਆਰ ਕਰੀਏ, ਗੁਰੂ ਦੀ ਬਾਣੀ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ, ਰਸ ਜਾਵੇ। ਅਸੀਂ ਇਸ ਤਰ੍ਹਾਂ ਆਪਣੇ ਸਤਿਗੁਰੂ ਗੁਰੂ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਕਰਦੇ ਰਹੀਏ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਮਨ ਤਨ ਉਸ ਸੱਚੇ ਵਾਹਿਗੁਰੂ ਪਰਮਾਤਮਾ ਦੇ ਰੰਗ ਦੇ ਵਿੱਚ ਇੰਜ ਰੰਗਿਆ ਜਾਵੇ, ਫਿਰ ਹੋਰ ਕੋਈ ਰੰਗ ਨਾ ਚੜ੍ਹੇ। ਕੇਵਲ ਇੱਕੋ ਰੰਗ, ਨਾਮ ਦਾ ਰੰਗ, ਗੁਰੂ ਦੇ ਉਪਦੇਸ਼ ਦਾ ਰੰਗ, ਹਰਿਆਵਲਤਾ ਦਾ ਰੰਗ, ਇਹ ਹਮੇਸ਼ਾ ਚੜ੍ਹਿਆ ਰਹੇ। ਤੇ ਜਿਹੜਾ ਇੱਕ ਵਾਰੀ ਇਹ ਬੀਜ, ਇਹ ਪੇੜ ਪ੍ਰਫੁੱਲਤ ਹੋ ਜਾਂਦਾ ਹੈ ਗੁਰੂ ਦੇ ਉਪਦੇਸ਼ ਦਾ। ਕਬੀਰ ਐਸਾ ਬੀਜ ਬੋਏ, ਬਾਰਹ ਮਾਸ ਫਲੰਤ, ਸੀਤਲ ਛਾਇਆ ਗਹਿਰ ਫਲ, ਪੰਖੀ ਕੇਲ ਕਰੰਤ। ਤੇ ਇੱਥੇ ਇਹ ਬੂਟਾ ਕਦੀ ਮੁੜ ਕੇ ਸੁੱਕੇ ਨਾ। ਇਹ ਗੁਰੂ ਦੇ ਉਪਦੇਸ਼ ਦਾ ਬੂਟਾ ਹਿਰਦੇ ਦੀ ਧਰਤੀ ਦੇ ਉੱਪਰ ਲਾਉਣਾ ਹੈ। ਜਦੋਂ ਹਿਰਦੇ ਦੀ ਧਰਤੀ ਦੇ ਉੱਪਰ ਇਹ ਬੂਟਾ ਲੱਗ ਜਾਂਦਾ ਹੈ, ਫਿਰ ਇਹ ਕਦੇ ਸੁੱਕਦਾ ਨਹੀਂ, ਕਦੇ ਮੁਰਝਾਉਂਦਾ ਨਹੀਂ। ਉਹ ਕਿਹੜਾ ਬੂਟਾ ਹੈ? ਹਰ ਥਾਂ ਜੋ ਪਲਦਾ ਹੈ, ਆਰੇ ਦੇ ਦੰਦਿਆਂ ਤੇ, ਰੰਬੀ ਦੀਆਂ ਧਾਰਾਂ ਤੇ, ਤਤੀਆਂ ਤਵੀਆਂ ਤੇ, ਅੱਗ ਦੇ ਅੰਗਿਆਰਾਂ ਤੇ, ਖੈਬਰ ਦੇ ਦਰਿਆ ਵਿੱਚ, ਸਰਸਾ ਦੀਆਂ ਲਹਿਰਾਂ ਤੇ, ਸਤਲੁਜ ਦੇ ਕੰਢੇ ਤੇ, ਲੱਖੀ ਦੇ ਜੰਗਲ ਵਿੱਚ, ਰੋੜਾਂ ਵਿੱਚ, ਰਕੜਾਂ ਵਿੱਚ, ਬੰਜੜਾਂ ਵਿੱਚ, ਝੱਖੜਾਂ ਵਿੱਚ, ਰੜਿਆਂ ਵਿੱਚ, ਮੀਂਹਾਂ ਵਿੱਚ, ਸਰਹੰਦ ਦੀਆਂ ਨੀਹਾਂ ਵਿੱਚ, ਜਿੱਥੇ ਵੀ ਲਾ ਦਈਏ ਉੱਥੇ ਹੀ ਪਲਦਾ ਏ। ਆਹ ਸਿੱਖੀ ਬੂਟਾ ਏ, ਜਿੱਥੇ ਆਉਂਦਾ ਮੌਤ ਦਾ ਝੂਟਾ ਏ। ਤੋ ਸਾਧ ਸੰਗਤ ਜੀ, ਇਹ ਖੇੜਾ ਹੈ। ਜੋ ਖੇੜਾ ਇੱਕ ਵਾਰੀ ਹਿਰਦੇ ਦੇ ਵਿੱਚ ਆ ਜਾਵੇ ਤਾਂ ਫਿਰ ਭਾਵੇਂ ਆਰੇ ਦੇ ਦੰਦੇ ਚੱਲਦੇ ਰਹਿਣ, ਭਾਵੇਂ ਤਤੀਆਂ ਤਵੀਆਂ ਹੋਵਣ, ਭਾਵੇਂ ਅੱਗ ਦੇ ਅੰਗਿਆਰ ਹੋਵਣ, ਭਾਵੇਂ ਖੈਬਰ ਦੇ ਦਰਿਆ ਹੋਵੇ, ਭਾਵੇਂ ਸਰਸਾ ਦੀਆਂ ਲਹਿਰਾਂ ਹੋਵਣ, ਭਾਵੇਂ ਸਤਲੁਜ ਦੇ ਕੰਢੇ ਹੋਵਣ, ਭਾਵੇਂ ਲੱਖੀ ਦਾ ਜੰਗਲ ਹੋਵੇ, ਭਾਵੇਂ ਰੋੜ ਹੋਵਣ, ਰੱਕੜ ਹੋਵਣ, ਬੰਜੜ ਹੋਵਣ, ਕੁਛ ਵੀ ਹੋਵੇ, ਉਹ ਹਰ ਥਾਂ ਤੇ ਸਿੱਖੀ ਦਾ ਬੂਟਾ ਫਲਦਾ ਅਤੇ ਫੁੱਲਦਾ ਹੈ।
ਸਾਧ ਸੰਗਤ ਜੀ, ਇਸ ਲਈ ਅਸੀਂ ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਆਪਣੇ ਹਿਰਦੇ ਰੂਪੀ ਧਰਤੀ ਦੇ ਵਿੱਚ ਥਾਂ ਦਈਏ, ਤਾਂ ਕਿ ਸਾਡਾ ਹਿਰਦਾ ਰੂਪ ਜੋ ਧਰਤੀ ਹੈ, ਇਹ ਸ਼ੁਭ ਗੁਣਾਂ ਦੇ ਨਾਲ ਹਰੀ ਭਰੀ ਹੋ ਸਕੇ। ਤਾਂ ਇਸ ਕਰਕੇ ਸਤਿਗੁਰ ਪਾਤਸ਼ਾਹ ਜੀ ਆਖਦੇ ਹਨ, ਮਨ ਤਨ ਰਤਾ ਸੱਚ ਰੰਗ। ਵਾਹਿਗੁਰੂ ਦੇ ਨਾਮ ਰੰਗ ਦੇ ਵਿੱਚ ਜਦੋਂ ਇਹ ਮਨ ਅਤੇ ਤਨ ਰੰਗਿਆ ਜਾਂਦਾ ਹੈ, ਫਿਰ ਇੱਕੋ ਨਾਮ ਆਧਾਰ, ਇੱਕ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਹੀ ਆਸਰਾ ਰਹਿ ਜਾਂਦਾ ਹੈ। ਫਿਰ ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਛਾਰ। ਵਿਖਿਆ ਕਹਿੰਦੇ ਨੇ ਇਹ ਮਾਇਆਵਕ ਰੰਗ, ਧਨ ਦੌਲਤ ਦੇ ਪਦਾਰਥਾਂ ਦੇ ਜਿਹੜੇ ਰੰਗ ਨੇ, ਇਹ ਸਾਰੇ ਵਿਖਿਆ ਕਹੀਏ ਕੂੜੇ ਹਨ, ਇਹ ਝੂਠੇ ਹਨ, ਜ਼ਹਿਰਮਈ ਹਨ। ਇਹਨਾਂ ਨੂੰ ਵਰਤੋਂ ਵਿਵਹਾਰ ਕਰਨਾ ਔਰ ਸਹੀ ਤਰੀਕੇ ਨਾਲ ਕਿਰਤ ਕਮਾਈ ਕਰਨੀ, ਉਹ ਤਾਂ ਅੰਮ੍ਰਿਤ ਹੁੰਦਾ ਹੈ। ਪਰ ਜਿਹੜਾ ਕਿਸੇ ਦਾ ਹੱਕ ਖੋਹਣਾ, ਹੱਕ ਖੋਹ ਕੇ ਮਾਇਆ ਇਕੱਠੀ ਕਰਨੀ, ਫਿਰ ਉਹ ਜਿਹੜਾ ਹੈ ਸਭ ਕੁਝ ਵਿਖਿਆ ਹੋ ਜਾਂਦਾ ਹੈ, ਫਿਰ ਸਭ ਕੁਝ ਜ਼ਹਿਰ ਹੋ ਜਾਂਦਾ ਹੈ। ਇਸ ਲਈ ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਛਾਰ। ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੂੰ ਇਹ ਸਾਰੇ ਛਾਰ ਨਾਮੇ ਸੁਆਹ ਰੂਪ ਹੋ ਕੇ ਦਿਸਦੇ ਹਨ। ਸਾਧ ਸੰਗਤ ਜੀ, ਫਿਰ ਪਾਤਸ਼ਾਹ ਆਖਦੇ ਨੇ, ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਜਿਹੜੀ ਹਰੀ ਵਾਹਿਗੁਰੂ ਪਰਮਾਤਮਾ ਦੇ ਨਾਮ ਅੰਮ੍ਰਿਤ ਦੀ ਬੂੰਦ ਹੈ, ਉਹ ਬੜੀ ਸੁਹਾਵਣੀ ਹੈ, ਬੜੀ ਸੋਹਣੀ ਹੈ। ਤੇ ਮਿਲ ਸਾਧੂ, ਸਾਧੂ ਨਾਮੇ ਗੁਰੂ ਦੇ ਨਾਲ ਮਿਲ ਕੇ ਉਸ ਨਾਮ ਅੰਮ੍ਰਿਤ ਦੀ ਬੂੰਦ ਨੂੰ ਪੀਤਾ ਜਾ ਸਕਦਾ ਹੈ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਵਣ ਕਹਿੰਦੇ ਨੇ ਜੰਗਲ ਨੂੰ, ਤਿਣ ਕਹਿੰਦੇ ਨੇ ਕੱਖਾਂ ਨੂੰ। ਭਾਵ ਕਿ ਉਹ ਜੰਗਲ ਦੇ ਵਿੱਚ ਵੀ ਹੈ ਤੇ ਕੱਖਾਂ ਦੇ ਵਿੱਚ ਵੀ ਹੈ, ਉਹ ਇੱਕ ਰੇਤ ਦੇ ਜ਼ਰਰੇ ਵਿੱਚ ਵੀ ਹੈ ਤੇ ਕੋਟਾਨ ਕੋਟ ਬ੍ਰਹਿਮੰਡਾਂ ਦੇ ਵਿੱਚ ਉਹ ਵਾਹਿਗੁਰੂ ਪਰਮਾਤਮਾ ਖੇੜੇ ਦੇ ਵਿੱਚ ਹੈ। ਤੇ ਐ ਮਨੁੱਖ, ਖੇੜਾ ਤੂੰ ਆਪਣੇ ਅਕਾਲ ਪੁਰਖ ਦੇ ਕੋਲੋਂ ਲੈ ਲੈ। ਵਿਖਿਆ ਰੰਗ ਕੂੜਾਵਿਆ, ਦਿਸਣ ਸਭੇ ਛਾਰ। ਫਿਰ ਮੇਰੇ ਪਾਤਸ਼ਾਹ ਆਖਦੇ ਨੇ, ਵਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਉਹ ਸਰਬ ਕਲਾ ਸਮਰੱਥ ਵਾਹਿਗੁਰੂ ਪਰਮਾਤਮਾ ਦੇ ਕੋਲੋਂ ਤੂੰ ਵੀ ਖੇੜਾ ਲਏਗਾ, ਤੇਰੇ ਅੰਦਰੋਂ ਕਦੇ ਖੇੜਾ ਨਾਸ ਨਹੀਂ ਹੋਵੇਗਾ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਵਾਹਿਗੁਰੂ ਦੇ ਨਾਲ ਮਿਲਣ ਵਾਸਤੇ ਮਨ ਲੋਚਦਾ ਹੈ। ਤੇ ਇੱਥੇ ਕਰਮ ਦਾ ਅਰਥ ਹੈ ਬਖਸ਼ਿਸ਼। ਸਤਿਗੁਰਾਂ ਦੀ ਬਖਸ਼ਿਸ਼ ਦਾ ਸਦਕਾ ਉਸ ਪ੍ਰਭੂ ਦੇ ਨਾਲ ਮਿਲਿਆ ਜਾ ਸਕਦਾ ਹੈ। ਜਿਨ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਜੀਵ ਰੂਪੀ ਸਖੀਆਂ ਨੇ ਪ੍ਰਭੂ ਨੂੰ ਪਾ ਲਿਆ ਹੈ, ਉਹਨਾਂ ਦੇ ਉੱਪਰੋਂ ਸਦ ਬਲਿਹਾਰ, ਅਸੀਂ ਸਦਾ ਸਦਾ ਹਮੇਸ਼ਾ ਬਲਿਹਾਰ ਜਾਂਦੇ ਹਾਂ।
ਕਿਉਂਕਿ ਉਹਨਾਂ ਨੇ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਰਸ ਮਾਣਿਆ ਹੈ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਤਿਗੁਰ ਪਾਤਸ਼ਾਹ ਜੀ ਸਾਰਿਆਂ ਦੇ ਉੱਪਰ ਮਇਆ ਨਾਮੇ ਦਇਆ ਕਰ ਦਿੰਦੇ ਹਨ ਤੇ ਸ਼ਬਦ ਦੇ ਰਾਹੀਂ ਉਸ ਦੇ ਅੰਦਰ ਦੇ ਹਿਰਦੇ ਨੂੰ ਸਵਾਰ ਦਿੰਦੇ ਨੇ, ਉਹਦੇ ਵਿੱਚੋਂ ਵਿਸ਼ਿਆਂ ਵਿਕਾਰਾਂ ਨੂੰ ਬਾਹਰ ਕੱਢ ਦਿੰਦੇ ਨੇ। ਫਿਰ ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਉਹਨਾਂ ਨੂੰ ਚੰਗਾ ਲੱਗਦਾ ਹੈ, ਉਹ ਸਾਵਣ ਦੇ ਮਹੀਨੇ ਵਿੱਚ ਸੁਹਾਗਣਾਂ ਹੋ ਜਾਂਦੀਆਂ ਨੇ। ਜਿਨ ਰਾਮ ਨਾਮ ਉਰ ਹਾਰ, ਜਿਨ੍ਹਾਂ ਦੇ ਗਲ ਦੇ ਵਿੱਚ, ਹਿਰਦੇ ਦੇ ਵਿੱਚ ਰਾਮ ਨਾਮ ਦਾ ਹਾਰ ਪਿਆ ਹੋਇਆ ਹੈ। ਭਾਵ ਕਿ ਜੋ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਕਦੇ ਭੁੱਲਦੇ ਨਹੀਂ, ਉੱਠਦਿਆਂ, ਬੈਠਦਿਆਂ, ਜਾਗਦਿਆਂ, ਸੁੱਤਿਆਂ, ਫਿਰਦਿਆਂ, ਹਰ ਵਕਤ ਉਹ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਹਨ। ਫਿਰ ਰਾਮ ਨਾਮ ਦਾ ਹਾਰ ਉਹਨਾਂ ਦੇ ਗਲ ਦੇ ਵਿੱਚ ਪੈ ਜਾਂਦਾ ਹੈ। ਸਾਧ ਸੰਗਤ ਜੀ, ਅਸੀਂ ਆਪਣੇ ਗੁਰੂ ਅੱਗੇ ਅਰਦਾਸ ਕਰੀਏ, ਸਤਿਗੁਰ ਸੱਚੇ ਪਾਤਸ਼ਾਹ, ਤੁਹਾਡੀ ਯਾਦ ਸਾਨੂੰ ਨਾ ਵਿਸਰੇ, ਨਾ ਭੁੱਲੇ, ਅਸੀਂ ਹਮੇਸ਼ਾ ਆਪ ਨੂੰ ਚੇਤੇ ਰੱਖੀਏ, ਆਪ ਦਾ ਸਿਮਰਨ ਕਰਦੇ ਰਹੀਏ। ਇਤਨੇ ਕੁ ਵਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਜਪੋ।